ਕਿਤੇ ਇਹ ਤਾਂ ਨਹੀਂ ਹੋਊਗਾ ਬੱਚੇ 1000 ਦੇ ਲਾਲਚ ਦੇ ਵਿੱਚ ਆ ਜਾਣ, ਬਾਅਦ ਚ ਤੁਸੀਂ ਫੀਸਾਂ ਭਾਰੀ ਕਰ ਦੋ?
ਨਹੀਂ, ਇਹ ਨਹੀਂ। ਪੜ੍ਹਾਈ ਦਾ ਲੰਗਰ, ਪੜ੍ਹਾਈ ਦੇ ਲੰਗਰ ਦੇ ਵਿੱਚ ਹਰ ਪਿੰਡ ਤੱਕ ਅਸੀਂ ਕਹਿੰਦੇ ਆ ਵੀ ਬੱਚਿਆਂ ਨੂੰ ਜੇ ਹਿੰਦੀ, ਉਰਦੂ, ਫਾਰਸੀ, ਉਵੇਂ ਹੀ ਅੰਗਰੇਜ਼ੀ ਇੱਕ ਭਾਸ਼ਾ ਹੈ, ਜਿਸ ਨੂੰ ਇਹ ਜਿਹੜੇ ਜਿੰਨੇ ਲੁਟੇਰੇ ਕਹੂੰਗਾ ਇਹਨਾਂ ਨੂੰ ਉਹਨਾਂ।
ਦਰਸ਼ਕੋ, ਅੱਜ ਮੁੱਦਾ ਕੁਝ ਐਸਾ ਜਿਵੇਂ ਕਿ ਪੰਜਾਬ ਦੇ ਵਿੱਚ ਆਈਲੈਟ ਸੈਂਟਰ ਜਿਹੜੇ ਵੱਖ-ਵੱਖ ਜਗ੍ਹਾ ਦੇ ਉੱਤੇ ਖੁੱਲ ਚੁੱਕੇ ਨੇ, ਹਰੇਕ ਸ਼ਹਿਰ ਦੇ ਵਿੱਚ ਹਰੇਕ ਥਾਵੇਂ ਆਈਲੈਟ ਸੈਂਟਰ ਖੁੱਲ ਗਏ ਨੇ। ਉਹਨਾਂ ਆਈਲੈਟਸ ਸੈਂਟਰਾਂ ਦੇ ਜਿਹੜੀਆਂ ਵੱਡੀ ਤੇ ਭਾਰੀ ਫੀਸਾਂ ਨੇ, ਜਿਹੜੇ ਕਿ ਆਮ ਘਰ ਦਾ ਬੱਚਾ ਅਫੋਰਡ ਨਹੀਂ ਕਰ ਸਕਦਾ। ਬਹੁਤ ਸਾਰੇ ਕਿਸਾਨ ਨੇ ਜਿਹੜਾ ਕਰਜ਼ਾ ਚੱਕ ਕੇ ਆਪਣੇ ਧੀਆਂ ਪੁੱਤਾਂ ਨੂੰ ਉਹ ਇੱਕ ਜਿਹੜੀ ਲੈਂਗੁਏਜ ਆ ਉਹ ਸਿਖਾਉਣ ਦੇ ਮਾਰੇ ਜਿਹੜਾ ਲੱਖਾਂ ਰੁਪਇਆ ਉਹ ਆਈਲੈਟ ਸੈਂਟਰਾਂ ਦੇ ਵਿੱਚ ਜਿਹੜਾ ਲਾ ਦਿੰਦੇ ਨੇ ਤੇ ਆਪਣੇ ਬੱਚੇ ਨੂੰ ਬਾਹਰ ਭੇਜਣ ਦੀ ਜਿਹੜੀ ਕੋਸ਼ਿਸ਼ ਕਰਦੇ ਨੇ ਤੇ ਕਰਦੇ ਰਹਿ ਰਹੇ ਨੇ। ਤੇ ਆਓ ਆਪਾਂ ਗੱਲਬਾਤ ਕਰਦੇ ਹਾਂ ਇੱਕ ਹੋਰ ਬਾਈ ਜੀ ਨਾਲ, ਉਹ ਨਵੀਂ ਕੀ ਜਿਹੜੀ ਸੰਸਥਾ ਦੇ ਬਾਰੇ ਕੀ ਨਵੀਂ ਗੱਲਬਾਤ ਆਪਾਂ ਨੂੰ ਸੁਣਾਉਣਗੇ, ਕੀ ਉਹ ਮੁੱਦਾ ਗਾ, ਕੀ ਉਹਦੇ ਬਾਰੇ ਆਪਾਂ ਨੂੰ ਜਿਹੜਾ ਲਾਭ ਹੋਊਗਾ, ਕੀ ਉਹਦੇ ਬਾਰੇ ਜਿਹੜੀ ਆਪਾਂ ਨੂੰ ਹਾਨੀ ਹੋਊਗੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਨਾਭਾ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਤਾਂ ਅੱਜ ਪਹਿਲਾਂ ਤੁਹਾਡਾ ਧੰਨਵਾਦ ਕਰਦੇ ਹਾਂ ਵੀ ਤੁਸੀਂ ਸਾਡੀ ਗੱਲ ਸੁਣਨ ਲਈ ਰਾਜੀ ਹੋਏ ਔਰ ਸਾਡਾ ਜਿਹੜਾ ਸੰਦੇਸ਼ ਹੈ ਤੁਸੀਂ ਪੰਜਾਬ ਭਰ, ਹਿੰਦੁਸਤਾਨ ਔਰ ਪੂਰੇ ਵਰਲਡ ਦੇ ਵਿੱਚ ਤੁਸੀਂ ਇਹ ਸਾਡੀ ਹੈਲਪ, ਮਦਦ ਕਹੂੰਗਾ। ਦੂਜੀ ਗੱਲ ਤੁਸੀਂ ਆਈਲੈਟਸ ਦੀ ਕੀਤੀ ਹੈ। ਨਹੀਂ ਸਰ, ਆਈਲੈਟਸ ਇਹਨਾਂ ਨੇ ਹਊਆ ਬਣਾਇਆ ਹੋਇਆ। ਇਹ ਇੱਕ ਅੰਗਰੇਜ਼ੀ ਇੱਕ ਭਾਸ਼ਾ ਹੈ, ਜਿਵੇਂ ਸਾਡੀ punjabi, ਹਿੰਦੀ, ਉਰਦੂ, ਫਾਰਸੀ, ਉਵੇਂ ਹੀ ਅੰਗਰੇਜ਼ੀ ਇੱਕ ਭਾਸ਼ਾ ਹੈ, ਜਿਸ ਨੂੰ ਇਹ ਜਿਹੜੇ ਜਿੰਨੇ ਲੁਟੇਰੇ ਕਹੂੰਗਾ ਇਹਨਾਂ ਨੂੰ, ਉਹਨਾਂ ਨੇ ਇਸ ਨੂੰ ਇੱਕ ਦੁਕਾਨਦਾਰੀ ਬਣਾ ਕੇ ਸਾਡੇ ਤੋਂ ਲੁੱਟ ਖਸੁੱਟ ਕਰ ਰਹੇ ਨੇ। ਸਾਡਾ ਜਿਹੜਾ ਮੇਨ ਮਕਸਦ ਇਹ ਆ ਵੀ ਹਰ ਬੱਚੇ ਨੂੰ ਹਰੇਕ ਭਾਸ਼ਾ ਆਉਣੀ ਜ਼ਰੂਰੀ ਆ। ਤਾਂ ਮੇਰੇ ਨਾਲ ਇਹ ਬਲਵਿੰਦਰ ਸਿੰਘ ਰਾਣਾ ਜੀ ਨੇ, ਇਹ ਕੈਨੇਡਾ ਤੋਂ ਹੀ ਆਏ ਹੋਏ ਨੇ ਔਰ ਇਹ ਅੰਗਰੇਜ਼ੀ ਦੇ ਮਾਹਿਰ ਨੇ, ਫਰੈਂਚ ਦੇ ਮਾਹਿਰ ਨੇ। ਅਸੀਂ ਅੰਗਰੇਜ਼ੀ ਦਾ ਹੁਣ desi ਭਾਸ਼ਾ ਜਿਹਨੂੰ ਕਹੇ ਅਸੀਂ ਲੰਗਰ ਲਾਉਣ ਲੱਗੇ ਆ, ਪੜ੍ਹਾਈ ਦਾ ਲੰਗਰ। ਪੜ੍ਹਾਈ ਦੇ ਲੰਗਰ ਦੇ ਵਿੱਚ ਹਰ ਪਿੰਡ ਤੱਕ ਅਸੀਂ ਕਹਿੰਦੇ ਆ ਵੀ ਬੱਚਿਆਂ ਨੂੰ ਜੇ ਅਸੀਂ ਬਹੁਤ ਮਾਤਰ 1000 ਰੁਪਈਆ, 1000 ਰੁਪਈਆ ਸਾਡੀ ਫੀਸ ਹੈ ਔਰ ਸਾਡਾ ਇਹ ਕਹਿਣਾ ਵੀ 2 ਮਹੀਨੇ 'ਚ ਸਾਡਾ ਜਿਹੜਾ ਬੱਚਾ ਹੋਏਗਾ ਉਹ ਕੰਪੀਟੀਸ਼ਨ ਲੜਨ ਦੇ ਯੋਗ ਹੋਏਗਾ, ਕੰਪੀਟੀਸ਼ਨ ਕਲੀਅਰ ਕਰੇਗਾ। ਬਾਕੀ ਸਾਡੇ ਰਾਣਾ ਜੀ ਦੱਸਣਗੇ ਤੁਹਾਨੂੰ।
ਜਿਵੇਂ ਤੁਸੀਂ ਕਹਿ ਰਹੇ ਹੋਗੇ ਵੀ ਅਸੀਂ 1000 ਰੁਪਇਆ ਫੀਸ ਲਵਾਂਗੇ, ਬੱਚਿਆਂ ਨੂੰ ਅਸੀਂ ਪੜ੍ਹਾਵਾਂਗੇ, ਕਿਤੇ ਇਹ ਤਾਂ ਨਹੀਂ ਹੋਊਗਾ ਬੱਚੇ 1000 ਦੇ ਲਾਲਚ ਦੇ ਵਿੱਚ ਆ ਜਾਣ, ਬਾਅਦ ਚ ਤੁਸੀਂ ਫੀਸਾਂ ਭਾਰੀ ਕਰ ਦੋ?
ਨਹੀਂ, ਇਹ ਨਹੀਂ। ਇਹ ਬੱਚੇ ਦਾ ਜਿਹੜਾ ਕੋਰਸ ਆ 1000 ਰੁਪਏ ਮਹੀਨਾ ਇਸ ਕਰਕੇ ਰੱਖਿਆ ਵੀ ਜਿਹੜਾ ਤੁਸੀਂ ਸ਼ਹਿਰਾਂ ਤੱਕ ਹੁਣ ਤੱਕ ਆਉਂਦੇ ਰਹੇ ਹੋ, ਅਸੀਂ ਉਹ ਦੌੜ 25 ਬੱਚੇ ਹੁੰਦੇ ਨੇ, 25 ਮੋਟਰਸਾਈਕਲ ਕਾਰਾਂ ਆਉਂਦੀਆਂ ਨੇ, ਅਸੀਂ ਉਹ ਦੌੜ ਖਤਮ ਕਰਨੇ। ਜੇ ਤੁਸੀਂ ਸਾਨੂੰ ਪਿੰਡ 'ਚ ਕੋਈ ਜਗ੍ਹਾ ਦਿੰਦੇ ਹੋ ਤਾਂ ਅਸੀਂ ਤੁਹਾਡੇ ਪਿੰਡ ਆ ਕੇ ਉੱਥੇ ਪੜ੍ਹਾਈ ਦਾ ਲੰਗਰ ਤੁਹਾਡੇ ਪਿੰਡ ਆ ਕੇ ਸ਼ੁਰੂ ਕਰ ਦਾਂਗੇ। ਉਹ 1000 ਰੁਪਈਆ ਉਹਦਾ ਹੈ, ਅਸੀਂ ਕੋਈ ਫੀਸ ਨਹੀਂ ਲੈ ਰਹੇ, ਕੁਛ ਨਹੀਂ। ਬੱਚਿਆਂ ਦੇ ਪੈਸੇ ਬੱਚਿਆਂ ਦੇ ਹੀ ਲਾਉਣੇ ਨੇ।
ਤਾਂ ਇਹਦੇ ਵਿੱਚ ਅਸੀਂ ਜਿਹੜਾ ਲੁੱਟ ਹੈ, ਅਸੀਂ ਉਹਨੂੰ ਬੇਸਿਕ ਬੰਦ ਕਰਨਾ ਚਾਹੁੰਦੇ ਹਾਂ। ਸਾਡਾ ਇਹ ਮੇਨ ਮਕਸਦ ਹੈ। ਇਹਦੇ ਉੱਤੇ ਅਸੀਂ ਤੁਹਾਡਾ ਮੀਡੀਆ ਜਿਹੜਾ ਤੁਹਾਡਾ ਪੱਤਰਕਾਰਤਾ, ਉਹਦੀ ਅਸੀਂ ਮਦਦ ਮੰਗਦੇ ਹਾਂ। ਤੁਹਾਡੇ ਮਾਧਿਅਮ ਰਾਹੀਂ ਕਿਸੇ ਗਰੀਬ ਦੇ ਬੱਚੇ ਨੂੰ ਜੇ ਅੰਗਰੇਜ਼ੀ ਆ ਜੇ ਤਾਂ ਅਸੀਂ ਸਮਝ ਲਾਂਗੇ ਜੰਗ ਜਿੱਤ ਗਏ।
ਚਾਹੋਗੇ ਜਿਹੜਾ ਤੁਸੀਂ ਪੜ੍ਹਾਈ ਦਾ ਲੰਗਰ, ਆਈਲੈਟਸ ਦਾ ਲੰਗਰ ਆ ਜਿਹੜਾ ਤੁਸੀਂ ਪੰਜਾਬ ਦੇ ਵਿੱਚ ਲਾਉਣ ਜਾ ਰਹੇ ਹੋ, ਉਹ ਆਪਣੇ ਦਰਸ਼ਕਾਂ ਨੂੰ ਆਪਣੀ ਜ਼ੁਬਾਨੀ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਵਿੰਦਰ ਸਿੰਘ ਰਾਣਾ ਹੈ ਜੀ। ਔਰ ਜਿਵੇਂ ਆਪ ਜੀ ਨੇ ਸਵਾਲ ਕੀਤਾ ਹੈ ਕਿ ਲੰਗਰ ਲਾਉਣ ਜਾ ਰਹੇ ਹਾਂ, ਤਾਂ ਬੇਸਿਕਲੀ ਆਪਾਂ ਲੁੱਟ ਖਸੁੱਟ ਨੂੰ ਰੋਕਣ ਦੇ ਲਈ ਜਿਹੜੀ ਐਜੂਕੇਸ਼ਨ ਦੇ ਨਾਮ ਤੇ ਹੋ ਰਹੀ ਹੈ, ਸਿਰਫ ਬੇਸਿਕ ਇਨ ਕਮਿਊਨੀਕੇਸ਼ਨ ਜਾਂ ਆਈਲੈਟਸ, ਪੀਟੀਈ ਵਗੈਰਾ, ਉਹਦੇ ਨਾਮ ਤੇ ਬਹੁਤ ਭਾਰੀ ਲੁੱਟ ਖਸੁੱਟ ਹੋ ਰਹੀ ਹੈ। ਸੋ ਜਿੱਥੇ ਆਪਾਂ ਸਾਰੇ ਪੰਜਾਬੀਆਂ ਨੇ ਪੀਜ਼ੇ ਦੇ ਲੰਗਰ ਲਾ ਲਏ ਔਰ ਹੋਰ ਦਵਾਈਆਂ ਦੇ ਲੰਗਰ ਲਾ ਲਏ, ਵੱਖਰੇ ਵੱਖਰੇ ਤਰ੍ਹਾਂ ਦੇ ਲੰਗਰ ਲਾ ਲਏ, ਹੁਣ ਇਹ ਐਜੂਕੇਸ਼ਨ ਦਾ ਲੰਗਰ ਅੱਜ 23 ਮਾਰਚ ਸਰਦਾਰ ਸ਼ਹੀਦ ਭਗਤ ਸਿੰਘ ਜੀ ਦੇ ਅੱਜ ਮਨਾਉਂਦੇ ਹੋਏ, ਉਹਨਾਂ ਦਾ ਦਿਵਸ ਮਨਾਉਂਦੇ ਹੋਏ ਅੱਜ ਇਹ ਅੰਦੋਲਨ ਦੀ ਵੀ ਸ਼ੁਰੂਆਤ ਆਪਾਂ ਕਰਨ ਲੱਗੇ ਹਾਂ ਜੀ।
ਜਿਹੜੀ ਫੀਸ ਹੋਊਗੀ, ਕਿਵੇਂ ਤੁਸੀਂ ਜਿਹੜਾ ਸਟੂਡੈਂਟਾਂ ਦੀ ਜਿਹੜੀ ਐਜੂਕੇਸ਼ਨ ਆ ਉਹ ਕਿਵੇਂ ਤੁਸੀਂ ਹਾਇਰ ਕਰੋਗੇ? ਮੰਨ ਲਓ ਕੀ ਉਹਦੇ 'ਚ ਐਜੂਕੇਸ਼ਨ ਰੱਖੋਗੇ, ਕੀ ਉਹਦੇ 'ਚ ਫੀਸ ਹੋਊ, ਕਿੱਥੇ ਆਪਣੀ ਕਿਹੜੇ ਸ਼ਹਿਰ ਦੇ ਵਿੱਚ ਸੰਸਥਾ ਹੋਊ ਜਾਂ ਕਿਸੇ ਪਿੰਡ ਦੇ ਵਿੱਚ ਹੋਊ, ਉਹ ਵੀ ਆਪਣੇ ਜਿਹੜਾ ਦਰਸ਼ਕਾਂ ਨੂੰ ਦੱਸੋ।
ਜੀ ਬੇਸਿਕਲੀ ਆਪਣੀ ਜਿਹੜੀ ਫੀਸ ਹੈ ਜੀ, ਫੀਸ 1000 ਰੁਪਈਆ। ਔਰ ਮੈਂ ਤੁਹਾਨੂੰ ਇਹ ਦੱਸਵਾਂ ਕਿ 1000 ਰੁਪਈਆ ਉਸ ਬੱਚਿਆਂ ਦੇ ਭਵਿੱਖ ਦੇ ਲਈ, ਆਉਣ ਵਾਲੀ ਉਹਨਾਂ ਦੀ ਪੀੜ੍ਹੀ ਲਈ ਜਿਹੜੀ ਕੋਈ ਬਿਲਡਿੰਗ, ਕੋਈ ਫਰਨੀਚਰ ਹੈ, ਉਹਨਾਂ ਤੇ ਹੀ ਇਸਤੇਮਾਲ ਕੀਤਾ ਜਾਊਗਾ। ਔਰ ਦੂਸਰਾ ਤੁਸੀਂ ਮੈਨੂੰ ਪੁੱਛਿਆ ਕਿ ਸਾਡੀ ਸੰਸਥਾ ਕਿਹੜੇ ਕਿਹੜੇ, ਸਰ ਆਪਾਂ ਨਾਭੇ ਤੋਂ ਸਟਾਰਟ ਕਰ ਰਹੇ ਹਾਂ ਔਰ ਬਹੁਤ ਹੀ ਜਲਦ ਕਿਸਾਨੀ ਸੰਯੁਕਤ ਮੋਰਚੇ ਦੇ ਔਰ ਪੱਤਰਕਾਰਾਂ ਭਾਈਚਾਰਾ, ਪੱਤਰਕਾਰਾਂ ਦੇ ਭਾਈਚਾਰੇ ਦੇ ਤੇ ਹੋਰ ਲੋਕਾਂ ਦੇ ਸਹਿਯੋਗ ਨਾਲ ਬਹੁਤ ਜਲਦ ਹਰ ਸ਼ਹਿਰ ਦੇ ਵਿੱਚ ਆਪਣਾ ਜਿਹੜਾ ਯੋਗਦਾਨ ਦਾ ਜਿਹੜਾ ਲੰਗਰ ਹੈ, ਆਪਣਾ ਜਿਹੜਾ ਲੰਗਰ ਹੈ, ਉਹਦੀ ਸ਼ੁਰੂਆਤ ਕਰਾਂਗੇ।
ਜਿੱਥੇ ਕਿ ਪਿੰਡਾਂ ਦੇ ਵਿੱਚ ਗਰੀਬ ਲੋਕ ਨੇ ਜਿਹੜੇ, ਉਹਨਾਂ ਦੇ ਧੀ ਪੁੱਤ ਨੇ ਜਿਹੜੇ ਅੱਜ 10th plus 2 graduation ਕਰ ਰਹੇ ਨੇ, ਉਹ ਚੰਗੀਆਂ ਫੀਸਾਂ ਨਹੀਂ ਅਫੋਰਡ ਕਰ ਸਕਦੇ, ਚੰਗੀ ਪੜ੍ਹਾਈ ਜਿਹੜੀ ਬੱਚੇ ਨੂੰ ਨਹੀਂ ਦੇ ਸਕਦੇ, ਆਈਲੈਟਸ ਨਹੀਂ ਕਰਵਾ ਸਕਦੇ, ਉਹਨਾਂ ਦੀ ਜਿਹੜੀ ਦਿਲ ਦੀ ਇੱਛਾ ਵੀ ਸਾਡਾ ਧੀ ਪੁੱਤ ਜਿਹੜਾ ਉਹ ਵੀ ਅੰਗਰੇਜ਼ੀ ਬੋਲੇ, ਉਹਨਾਂ ਦੀਆਂ ਫੀਸਾਂ ਜਿਹੜੇ ਤੁਸੀਂ ਕਿਵੇਂ ਮੈਨੇਜ ਕਰੋਗੇ? ਉਹ ਦੂਰੋਂ ਸ਼ਹਿਰ ਵੱਲ ਕਿਵੇਂ ਆਉਣਗੇ? ਉਹ ਜਦੋਂ ਆਪਣੇ ਫੀਸਾਂ ਨਹੀਂ ਦੇ ਸਕਦੇ, ਉਹਨਾਂ ਦੇ ਰੋਜ਼ ਦੇ ਤੇਲ ਖਰਚਾ ਕਿੱਥੋਂ ਦੇਣਗੇ?
ਦੇਖੋ ਜੀ, ਅਸੀਂ
ਇਹ ਜਿਹੜਾ ਤੁਸੀਂ ਸਵਾਲ ਪੁੱਛਿਆ ਜੀ, ਬਹੁਤ ਵਧੀਆ ਸਵਾਲ ਪੁੱਛਿਆ। ਮੈਂ ਤਾਂ ਪਹਿਲਾਂ ਹੀ ਕਹਿ ਚੁੱਕਿਆ ਵੀ ਸਾਨੂੰ ਪਿੰਡ ਦੇ ਵਿੱਚ ਕੋਈ ਜਗ੍ਹਾ ਦਿਓ, ਪੰਜ ਚਾਰ ਪਿੰਡਾਂ ਦੇ ਬੱਚੇ ਇਕੱਠੇ ਕਰੋ, ਸਾਨੂੰ ਉੱਥੇ ਜਗ੍ਹਾ ਦਿਓ, ਪੜ੍ਹਾਈ ਤੁਹਾਡੇ ਪਿੰਡ ਆਏਗੀ। ਪੜ੍ਹਾਈ ਦੇ ਪਿੱਛੇ ਭੱਜਣ ਦੀ ਕੋਈ ਲੋੜ ਨਹੀਂ ਹੈਗੀ, ਪੜ੍ਹਾਈ ਤੁਹਾਡੇ ਪਿੰਡ ਆਏਗੀ। ਤੁਸੀਂ ਸਾਨੂੰ 20-25 ਬੱਚੇ ਇੱਕ ਪਿੰਡ ਚੋਂ ਜਿੰਨੇ ਵੀ ਹੁੰਦੇ ਨੇ, ਗਰੀਬ ਘਰਾਂ ਦੇ ਵੀ ਬੱਚੇ ਨੇ, ਅਸੀਂ ਉਹਨਾਂ ਬਾਰੇ ਵੀ ਉੱਥੋਂ ਦੀ ਜਿਹੜਾ ਸਰਪੰਚ ਨੇ ਜਾਂ ਮੋਹਤਬਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅਸੀਂ ਸਿਰਫ ਨਾ ਇੱਕੋ ਆ ਜਿਹੜਾ ਹੁਣ ਚੱਲਿਆ ਜੀ, ਰਾਸ਼ਨ ਫ੍ਰੀ ਮਿਲਦਾ, ਬਿਜਲੀ ਫ੍ਰੀ ਮਿਲਦੀ ਆ, ਉਹ ਜਿਹੜਾ ਇੱਕ ਅਸੀਂ 1000 ਰੁਪਈਆ ਸਿਰਫ ਇਹ ਆ ਵੀ ਮਾਈਂਡ ਨੂੰ ਸੈਟਅਪ ਰੱਖਣ ਲਈ ਵੀ ਹਾਂ ਯਾਰ ਫੀਸ ਲੱਗੀ ਆ, ਬੱਚੇ ਦੇ ਮਨ 'ਚ ਇਹ ਨਾ ਹੋਵੇ ਵੀ ਯਾਰ ਆਪਾਂ ਕਿਹੜਾ ਕੋਈ ਦੇਣਾ, ਆਪਾਂ ਤਾਂ ਛੱਡ ਪਰਾਂ ਕਿਹੜਾ ਪੜੂਗਾ, ਗੇੜਾ ਮਾਰ ਕੇ ਮੁੜ ਜਾਂਦੇ ਆ। ਵੀ ਅਸੀਂ ਉਹ ਸਿਰਫ ਬੱਚੇ ਦੇ ਦਿਮਾਗ 'ਚੋਂ ਕੀੜਾ ਕੱਢਿਆ ਵੀ ਭਰਾਵਾ ਤੇਰੇ ਮਾਂ ਪਿਓ ਨੇ 1000 ਰੁਪਈਆ ਪਤਾ ਨਹੀਂ ਕਿਵੇਂ ਕਰਕੇ ਦਿੱਤਾ ਤੇ ਤੂੰ ਇੱਥੋਂ ਗਿਆਨ ਲੈ ਕੇ ਜਾ, ਅਸੀਂ ਤੁਹਾਡੇ ਪੜ੍ਹਾਈ ਤੁਹਾਡੇ ਪਿੰਡ ਆਏਗੀ। ਜੇ ਤੁਸੀਂ ਸਾਨੂੰ ਪੰਚਾਇਤਾਂ ਜਾਂ ਜਿਵੇਂ ਸਾਡੇ ਜਥੇਬੰਦੀਆਂ ਨੇ, ਅਸੀਂ ਸਾਰੇ ਸਹਿਯੋਗ ਕਰਕੇ ਇਹਨਾਂ ਦਾ ਜਿਹੜਾ ਕੰਮ ਹੈ ਅਸੀਂ ਨਾਭੇ ਤੋਂ ਸ਼ੁਰੂਆਤ ਕਰ ਰਹੇ ਹਾਂ। ਇਸ ਤੋਂ ਅੱਗੇ ਪ੍ਰਮਾਤਮਾ ਜਿਵੇਂ ਸਾਡੀ ਅੱਗੇ ਬਾਂਹ ਫੜੇਗਾ, ਤੁਸੀਂ ਭਰਾ ਜਿਵੇਂ ਫੜੋਗੇ, ਅਸੀਂ ਉਵੇਂ ਅੱਗੇ ਹੋਏਗਾ। ਲੇਕਿਨ ਅੱਜ ਦਾ ਅਸੀਂ ਇਹ ਕਹਾਂਗੇ ਵੀ ਨਾਭੇ ਤੋਂ ਸ਼ੁਰੂਆਤ ਹੈ, ਅੱਜ ਦਿਨ ਵੀ 23 ਮਾਰਚ ਹੈ, ਤਾਂ ਅਸੀਂ ਇੱਕ ਸਹੁੰ ਖਾ ਕੇ ਚੱਲੇ ਆ ਵੀ ਜਿਹੜਾ ਸਾਡਾ ਅੱਜ ਤੁਸੀਂ ਸਾਡੇ ਨਾਲ ਗੱਲ ਕਰ ਰਹੇ ਹੋ, ਤੁਸੀਂ 5 ਸਾਲਾਂ ਬਾਅਦ ਕਰ ਲਿਆ, ਤੁਸੀਂ 10 ਸਾਲਾਂ ਬਾਅਦ ਗੱਲ ਕਰ ਲਿਆ ਜੇ, ਫੀਸ 1000 ਰੁਪਏ ਹੀ ਰਹੇਗੀ।
ਆਪਣਾ ਨੰਬਰ ਬੋਲ ਦਿਓ ਸਰ, ਕੰਟੈਕਟ ਨੰਬਰ, ਤਾਂ ਕਿ ਜਿਹੜੇ ਦਰਸ਼ਕ ਨੂੰ, ਜਿਹੜੇ ਸਟੂਡੈਂਟ ਨੂੰ ਤੁਹਾਡੇ ਜਿਹੜੀ ਲੈਂਗੁਏਜ ਸਿੱਖਣ ਦੀ ਚਾਹਤ ਆ, ਉਹ ਤੁਹਾਡੇ ਨਾਲ ਕੰਟੈਕਟ ਜ਼ਰੂਰ ਕਰ।
ਸਰ, ਇਸ ਤੋਂ ਪਹਿਲਾਂ ਨੰਬਰ ਦੱਸਣ ਤੋਂ ਪਹਿਲਾਂ, ਸੰਪਰਕ ਨੰਬਰ ਦੱਸਣ ਤੋਂ ਪਹਿਲਾਂ ਮੈਂ ਇੱਕ ਗੱਲ ਜ਼ਰੂਰ ਤੁਹਾਨੂੰ ਦੱਸਣੀ ਚਾਹਾਂਗਾ ਕਿ ਜਿਸ ਤਰ੍ਹਾਂ ਕਿ ਸਾਡੀ 60-40 ਦੀ ਰੇਸ਼ੀਓ ਜ਼ਰੂਰ ਹੋਏਗੀ।
ਹਾਂਜੀ।
That means ਕਿ ਜਿਹੜੇ ਬੱਚੇ ਕੈਪੇਬਲ ਨਹੀਂ ਹੈਗੇ ਫੀਸ ਦੇਣ ਦੇ ਲਈ, ਉਹਨਾਂ ਨੂੰ ਸਰਪੰਚ ਆ, ਉਸ ਪਿੰਡ ਦੇ ਸਰਪੰਚ ਨੂੰ ਮਿਲ ਕੇ ਸਾਨੂੰ record, if we go through the record to see that, I mean, which are not capable na, which children are not capable, so ਉਹਨਾਂ ਨੂੰ ਆਪਾਂ free of cost, they don't need to pay, I mean, 1000 rupees, ਠੀਕ ਹੈ। ਤੇ ਦੂਸਰੀ ਗੱਲ, ਸੰਪਰਕ ਨੰਬਰ ਹੁਣ ਮੈਂ ਤੁਹਾਨੂੰ ਦੱਸਦਾ ਜੀ, 734 735 5989, 734 735 5989 ਤੇ ਦੂਸਰਾ ਨੰਬਰ
750883155 2, 750 88 31552, ਇਹ ਦੋਵੇਂ ਨੰਬਰ ਨੇ ਜੀ ਸਾਡੇ। ਹਰਵਿੰਦਰਾ ਫਾਊਂਡੇਸ਼ਨ ਦੇ ਨਾਮ ਤੇ ਸਾਡੀ ਸੰਸਥਾ, ਜਿਹਦੇ ਵਿੱਚ ਅਸੀਂ ਅੰਗਰੇਜ਼ੀ ਪੜ੍ਹਾਈ ਦਾ ਲੰਗਰ ਸ਼ੁਰੂ ਕਰਨ ਜਾ ਰਹੇ ਹਾਂ।